ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਦੱਸਦੀ ਹਾਂ ਵੀ ਜਿਹੜੇ ਮਾਂ-ਬਾਪ ਆਪਾਂ ਨੂੰ ਪਾਲ ਪਲੋਸ ਕੇ ਵੱਡਾ ਕਰਦੇ ਆ, ਪੜ੍ਹਾਉਂਦੇ ਆ, ਲਿਖਾਉਂਦੇ ਆ, ਉਹੀ ਮਾਂ-ਬਾਪ ਆਪਾਂ ਜਦੋਂ ਵੱਡੇ ਹੋ ਜਾਂਦੇ ਹਾਂ ਅਤੇ ਆਪਾਂ ਨੂੰ ਉਹੀ ਮਾਂ-ਬਾਪ ਚੰਗੇ ਨਹੀਂ ਲੱਗਦੇ। ਇਹ ਕੀ ਗੱਲ ਹੈ? ਦੇਖੋ ਜੀ, ਵੀ ਇੱਕ ਬਾਪ ਹੁੰਦਾ, ਉਹ ਬਾਪ ਜਦੋਂ ਆਪਣੇ ਤੋਂ ਕੋਈ ਚੀਜ਼ ਮੰਗਦਾ, ਇੱਥੋਂ ਤੱਕ ਕੋਈ ਦਵਾਈ ਮੰਗਦਾ, ਤਾਂ ਆਪਾਂ ਕਹਿੰਦੇ ਹਾਂ ਵੀ ਤੇਰੀ ਦਵਾਈ ਨਹੀਂ ਪੂਰੀ ਆਉਂਦੀ, ਅਸੀਂ ਕੀ ਕਰੀਏ? ਜੇ ਉਹਦੀ ਐਨਕ ਟੁੱਟ ਜਾਂਦੀ ਹੈ, ਉਹਨੂੰ ਨਹੀਂ ਦਿਸਦਾ, ਉਹ ਐਨਕ ਦੇ ਵਾਸਤੇ ਆਪਦੇ ਪੁੱਤ ਨੂੰ ਕਹਿੰਦਾ ਵੀ ਆਹ ਐਨਕ ਦਾ ਸੀਸਾ ਪਵਾ ਕੇ ਲਿਆਉਣਾ, ਅਤੇ ਨੂੰਹ ਸਾਰਿਆਂ ਨਾਲੋਂ ਪਹਿਲਾਂ ਬੋਲਦੀ ਆ ਵੀ ਤੂੰ ਤਾਂ ਰੋਜ਼ ਹੀ ਸੀਸਾ ਤੋੜੀ ਰੱਖਦਾ ਅਤੇ ਤੇਰਾ ਸੀਸਾ ਅਸੀਂ ਪਾਉਂਦੇ, ਅਸੀਂ ਆਪ ਦਾ ਰੋਟੀ ਟੁੱਕ ਵੀ ਖਾਣਾ, ਬੱਚਿਆਂ ਨੂੰ ਵੀ ਖਵਾਉਣਾ, ਅਸੀਂ ਤੇਰਾ ਖਰਚਾ ਕਿੱਥੋਂ ਪੂਰਾ ਕਰੀਏ? ਦੇਖੋ, ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਤਾਂ ਇੱਕ ਬਿਰਧ ਜੋੜੇ ਦੇ ਵਿੱਚੋਂ ਉਸ ਦੇ ਘਰ ਵਾਲੀ ਤਾਂ ਤੁਰੀ ਤੁਰ ਜਾਂਦੀ ਹੈ, ਵੀ ਬੱਚਿਆਂ ਦੀ ਮਾਂ ਤੁਰ ਜਾਂਦੀ ਹੈ ਅਤੇ ਪਿਓ ਰਹਿ ਜਾਂਦਾ। ਪਿਓ ਵਿਚਾਰਾ ਪਿਛਲੀ ਉਮਰ ਹੁੰਦੀ ਆ, ਅਤੇ ਜਦੋਂ ਹੀ ਕੋਈ ਚਾਹ ਦਾ ਜਾਂ ਪਾਣੀ ਬਾਰੇ ਗੱਲ ਕਰਦਾ ਤਾਂ ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਐਡੀ ਛੇਤੀ ਤੈਨੂੰ ਕੁਛ ਨਹੀਂ ਹੁੰਦਾ, ਮੈਂ ਥੋੜ੍ਹੇ ਜਿਹੇ ਚਿਰ ਤੂੰ ਚਾਹ ਕਰੂੰਗੀ, ਉਦੋਂ ਤੈਨੂੰ ਦੇ ਦੂੰ। ਅਤੇ ਜੇ ਮਾੜਾ ਜਿਹਾ ਸੋਚਣ ਦੀ ਗੱਲ ਹੈ ਵੀ ਜੇ ਉਹਨੂੰ ਘੁੱਟ ਚਾਹ ਪਹਿਲਾਂ ਕਰਕੇ ਦੇ ਦੇਵਾਂਗੇ ਤਾਂ ਫਿਰ ਕੀ ਹੋ ਜਾਊਗਾ? ਮੋਬਾਈਲ ਘੱਟ ਵੇਖ ਲਓ, ਮੋਬਾਈਲਾਂ 'ਤੇ ਲੱਗੀਆਂ ਰਹੀਆਂ, ਉਹਨਾਂ ਨੂੰ ਆਏਂ ਹੁੰਦਾ ਸਾਡਾ ਇਹ ਸੀਰੀਅਸ ਨਾ ਰਹਿ ਜਾਏ। ਅੱਛਾ, ਤੁਹਾਡਾ ਸੀਰੀਅਸ ਖਰਾਬ ਹੁੰਦਾ ਅਤੇ ਜਿਹੜੇ ਨੇ ਆਪਦਾ ਮਾਂ ਬਾਪ ਪਾਲਣਾ ਪੁੱਤ ਨੇ, ਉਹਨਾਂ ਨੂੰ ਤੁਸੀਂ ਉਹਨਾਂ ਦੇ ਹੱਥ ਫੜਨੇ ਸ਼ੁਰੂ ਕਰ ਦਿੰਦੇ ਆ। ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਚਲੋ ਜੀ, ਉਹ ਵਿਚਾਰਾ ਨਾ ਇਹਨਾਂ ਗੱਲਾਂ ਤੋਂ ਤੰਗ ਹੋ ਕੇ ਅਤੇ ਸੋਚੀ ਜਾਂਦਾ ਹੁੰਦਾ, ਅਤੇ ਇੱਕ ਦਿਨ ਨਾ ਉਹਨੂੰ ਨੀਂਦ ਨਹੀਂ ਆਉਂਦੀ ਅਤੇ ਉਹ ਬਾਹਰ ਤੁਰ ਤੁਰਨ ਫਿਰਨ ਲੱਗ ਜਾਂਦਾ, ਵੀ ਰਾਤ ਦੇ ਬਾਰਾਂ ਗਿਆਰਾਂ ਕੁ ਦਾ ਟਾਈਮ ਹੋਇਆ ਹੁੰਦਾ, ਅਤੇ ਉਹਦਾ ਨਾ ਨੂੰਹ ਪੁੱਤ ਦੋਹੇ ਗੱਲਾਂ ਕਰੀ ਜਾਂਦੇ ਹੁੰਦੇ ਆ ਵੀ ਆਪਾਂ ਬਾਪੂ ਨੂੰ ਨਾ ਕਿਤੇ ਬਿਰਧ ਆਸ਼ਰਮ 'ਚ ਛੱਡ ਆਈਏ ਜਾਂ ਕਿਤੇ ਨਿੱਜੀ ਹਸਪਤਾਲ ਉੱਥੇ ਦਾਖਲ ਕਰਾ ਦਈਏ, ਓਨਾ ਚਿਰ ਜਿੰਨਾ ਚਿਰ ਇਹ ਵੀ ਜਿਉਂਦਾ, ਅਤੇ ਆਪਾਂ ਉੱਥੇ ਫੀਸ ਦੇਈ ਚੱਲਾਂਗੇ ਅਤੇ ਆਪੇ ਉੱਥੇ ਡਾਕਟਰ ਦੇ ਉੱਥੇ ਦਾਖਲ ਕਰਿਆ ਰਹੂਗਾ। ਅਤੇ ਇਸ ਤਰ੍ਹਾਂ ਗੱਲਾਂ ਕਰ ਰਹੇ ਹੁੰਦੇ ਆ ਅਤੇ ਉਹ ਭਾਈ ਉਹ ਬੰਦਾ ਸਾਰੀ ਗੱਲ ਸੁਣ ਲੈਂਦਾ। ਉਹ ਅਗਲੇ ਦਿਨ ਜਦੋਂ ਉੱਠਦਾ ਅਤੇ ਉਹਦੇ ਮਨ ਦੇ ਵਿੱਚ ਤਾਂ ਬਹੁਤ ਉਤਰਾਅ ਚੜ੍ਹਾਅ ਆਉਂਦੇ ਆ। ਫਿਰ ਉਹ ਸੋਚਦਾ ਵੀ ਇੱਦੂ ਤਾਂ ਮੈਂ ਵੀ ਬਿਰਧ ਆਸ਼ਰਮ 'ਚ ਕਿਉਂ ਨਾ ਜਾ ਵੜਾਂ, ਇਹ ਆਪ ਹੀ ਮੈਨੂੰ ਛੱਡਣ ਜਾਣਗੇ ਅਤੇ ਉਦੋਂ ਪਹਿਲਾਂ ਹੀ ਨਾ ਮੈਂ ਆਪਦਾ ਕੋਈ ਇੰਤਜ਼ਾਮ ਕਰਾਂ। ਉਹ ਜੀ ਚੁੱਪ ਕਰਕੇ ਆਪਦਾ ਸਮਾਨ ਚੱਕਣ ਦੀ ਕੋਸ਼ਿਸ਼ ਕਰਨ ਤੋਂ ਪਹਿਲਾਂ ਉਹ ਬਿਰਧ ਆਸ਼ਰਮ ਦੇ ਵਿੱਚ ਉਹਦਾ ਇੱਕ ਦੋਸਤ ਰਹਿੰਦਾ ਹੁੰਦਾ ਪਹਿਲਾਂ। ਉਹ ਉਹਨੂੰ ਫੋਨ ਕਰਦਾ, ਕਹਿੰਦਾ ਵੀ ਮੈਂ ਤੇਰੇ ਕੋਲ ਆਉਣਾ ਹੈਗਾ। ਉਹ ਕਹਿੰਦਾ ਤੂੰ ਕਿਵੇਂ ਆਉਣਾ, ਤੂੰ ਤਾਂ ਬਹੁਤ ਸੌਖਾ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਤੈਨੂੰ ਆ ਕੇ ਦੱਸੂਗਾ ਸਾਰੀ ਗੱਲ। ਉਹ ਵੀ ਆਪਦਾ ਜਦੋਂ ਸਮਾਨ ਚੱਕ ਕੇ ਤੁਰਨ ਲੱਗਦਾ ਨਾ, ਅਤੇ ਉਹਦੇ ਨਾ ਜਿਹੜੇ ਨੂੰਹ ਪੁੱਤ ਹੁੰਦੇ ਆ, ਉਹ ਵਧੀਆ ਚਾਹ ਪਾਣੀ ਪੀ ਰਹੇ ਹੁੰਦੇ ਆ। ਬਾਬੇ ਨੂੰ ਨਹੀਂ ਦਿੱਤੀ ਹੁੰਦੀ ਚਾਹ ਪਾਣੀ। ਅਤੇ ਉਹ ਉਹਨਾਂ ਨੇ ਇੱਕ ਵਾਰੀ ਵੀ ਉਸ ਬਾਬੇ ਨੂੰ ਇਹ ਨਹੀਂ ਆਖਿਆ, ਬਾਪੂ ਨੂੰ, ਨਾ ਪੁੱਤ ਨੇ ਨਾ ਨੂੰਹ ਨੇ, ਵੀ ਤੁਸੀਂ ਕਿੱਥੇ ਜਾ ਰਹੇ ਹੋ। ਦੇਖੋ ਕਿੰਨਾ ਖੂਨ ਸਫੈਦ ਹੋਇਆ ਪਿਆ। ਇਹ ਕਿਉਂ ਹੈ ਸਾਰੀ ਦੁਨੀਆ 'ਤੇ, ਇਹ ਕੀ ਗੱਲ ਹੋਈ ਪਈ ਆ ਵੀ ਉਹੀ ਮਾਂ ਬਾਪ ਹੈ ਜਿਹੜੇ ਮੋਢਿਆਂ ਦੇ ਉੱਤੇ ਚੱਕ ਚੱਕ ਕੇ ਬੱਚਿਆਂ ਨੂੰ ਇਹ ਖੇਤ ਲੈ ਕੇ ਜਾਂਦੇ। ਹੁਣ ਤਾਂ ਸਕੂਟਰਾਂ 'ਤੇ ਬਿਠਾ ਕੇ ਲੈ ਜਾਂਦੇ, ਕੋਈ ਦਵਾਈ ਦਵਾਉਣੀ ਸਕੂਟਰਾਂ 'ਤੇ ਲੈ ਗਏ, ਕਾਰਾਂ 'ਚ ਲੈ ਗਏ, ਅੱਗੇ ਮੋਢਿਆਂ 'ਤੇ ਚੱਕ ਚੱਕ ਕੇ ਉਹ ਡਾਕਟਰ ਦੇ ਲੈ ਕੇ ਜਾਂਦੇ। ਅਤੇ ਵੀ ਭਾਈ ਬਹੁਤ ਔਖੀ ਗੱਲ ਆ ਵੀ ਜਦੋਂ ਉਹ ਵਿਚਾਰਾ ਚੁੱਪ ਕਰਕੇ ਸਮਾਨ ਲੈ ਕੇ ਜਦੋਂ ਘਰੋਂ ਨਿਕਲ ਗਿਆ, ਐਡੇ ਐਡੇ ਮਹਿਲ ਸਾਰੇ ਉਹਨੇ ਸਾਰੇ ਆਪਦੀ ਮਿਹਨਤ ਨਾਲ ਉਸਾਰੇ ਸੀ। ਆਦੇ ਸ਼ੇਰਾਂ ਦੇ ਪੱਟੇ ਘੋਗਰੇ ਫੇਰ ਗਿੱਦੜ ਕਲੋਲਾਂ ਕਰ ਗਿੱਦੜ ਕਲੋਲਾਂ ਕਰਦੇ ਆ ਅਤੇ ਸ਼ੇਰ ਵਿਚਾਰੇ ਜਿਹੜੇ ਘਰ ਬਣਾ ਕੇ ਗਏ ਉਹ ਘਰਾਂ 'ਚੋਂ ਬਾਹਰ ਨਿਕਲ ਜਾਂਦੇ। ਉਹ ਜਦੋਂ ਉੱਥੇ ਬਿਰਧ ਆਸ਼ਰਮ ਦੇ ਵਿੱਚ ਪਹੁੰਚ ਜਾਂਦਾ, ਸਾਰੀ ਗੱਲ ਉਹ ਆਪਦੇ ਦੋਸਤ ਨੂੰ ਦੱਸਦਾ ਵੀ ਮੈਂ ਆਏ ਔਖਾ, ਅਤੇ ਉਹਨੂੰ ਬਹੁਤ ਚਿਰ ਸਾਲ ਸਾਰਾ ਹੋ ਜਾਂਦਾ, ਕੋਈ ਨਹੀਂ ਘਰ ਦਾ ਜੀ ਉਹਦੇ ਕੋਲ ਪਹੁੰਚਦਾ। ਨਾ ਹੀ ਉਹਨਾਂ ਨੇ ਕਦੇ ਫੋਨ 'ਤੇ ਕੋਈ ਪੁੱਛਿਆ, ਨਾ ਕੋਈ ਉਹਦੇ ਕੋਲ ਜਾ ਕੇ ਕੋਈ ਦੁੱਖ ਸੁੱਖ ਪੁੱਛਦੇ ਆ। ਟਾਈਮ ਬੀਤਦਾ ਗਿਆ। ਇੱਕ ਦਿਨ ਉਹ ਦੇਖਦਾ ਵੀ ਰੋਜ਼ ਦੀ ਰੋਜ਼ ਕੋਈ ਨਾ ਕੋਈ ਮੁਸਾਫਰ ਗੱਡੀ ਦਾ ਇੱਥੇ ਆ ਹੀ ਜਾਂਦਾ, ਆਪਦੇ ਪੁੱਤਾਂ ਧੀਆਂ ਤੋਂ ਤੰਗ ਹੋ ਕੇ। ਵੇਖਦਾ ਵੀ ਇੱਕ ਗੱਡੀ ਆਈ ਆ, ਉਹਦੇ ਵਿੱਚ ਇੱਕ ਔਰਤ ਆਈ ਆ। ਲੱਗਦੀ ਤਾਂ ਉਹਨੂੰ ਜਾਣੀ ਪਛਾਣੀ ਸੀਗੀ, ਪਰ ਉਹ ਮੂੰਹ ਢੱਕੀ ਬੈਠੀ ਸੀ। ਉਹਦੇ ਮਨ ਦੇ ਵਿੱਚ ਇਹ ਸੀ, ਪਤਾ ਨਹੀਂ ਵੀ ਇਹ ਔਰਤ ਕਿਹੜੀ ਐ, ਲੱਗਦਾ ਜਿਵੇਂ ਕਿਤੇ ਦੇਖੀ ਹੁੰਦੀ ਹੈ, ਤੋਰ ਤੋਂ ਉਹਨੂੰ ਲੱਗ ਰਿਹਾ ਸੀ। ਉਹ ਦੋ ਤਿੰਨ ਦਿਨ ਉਹਨੇ ਉਸ ਔਰਤ ਬਾਰੇ ਜਦੋਂ ਵੀ ਉਹ ਉੱਧਰਲੀ ਸਾਈਡ 'ਤੇ ਜਾਂਦਾ ਜਾਂ ਰੋਟੀ ਪਾਣੀ ਜਦੋਂ ਬਿਰਧ ਆਸ਼ਰਮ ਵਾਲੇ ਰੋਟੀ ਪਾਣੀ ਦਿੰਦੇ ਉਦੋਂ ਵੀ ਵੇਖਦਾ, ਪਰ ਉਹ ਮੂੰਹ ਢੱਕੀ ਰੱਖਦੀ। ਇੱਕ ਦਿਨ ਕੀ ਹੋਇਆ, ਉਹ ਉੱਥੇ ਪਰੇ ਟਹਿਲ ਰਿਹਾ ਸੀ ਅਤੇ ਜਦੋਂ ਉਹਨੇ ਵੇਖਿਆ ਵੀ ਇਹ ਤਾਂ ਉਹ ਹੈ ਨਸੀਬ ਕੌਰ, ਇਹ ਤਾਂ ਮੇਰੀ ਨੂੰਹ ਦੀ ਮਾਂ, ਇਹਨੂੰ ਕਾਹਤੋਂ ਛੱਡ ਗਏ ਇੱਥੇ ਆ ਕੇ? ਮੈਂ ਤਾਂ ਚੱਲ ਛੱਡ ਗਏ, ਇਹਨੂੰ ਕਾਹਤੋਂ ਛੱਡ ਗਏ? ਇਹ ਤਾਂ ਬਹੁਤ ਪਿਆਰ ਸੀ ਇਹਨਾਂ ਦਾ ਆਪਦੇ ਬੱਚਿਆਂ ਨਾਲ। ਅਤੇ ਸੋਚਦਾ ਰਿਹਾ ਅਤੇ ਓਨੇ ਚਿਰ 'ਚ ਨਾ ਉਹਨਾਂ ਦੇ ਪੋਤਰੇ ਦਾ ਜਨਮ ਦਿਨ ਆ ਜਾਂਦਾ। ਉਹ ਦੋਨੇ ਜਣੇ ਇਹ ਸੋਚਦੇ ਆ ਵੀ ਜੇ ਆਪਾਂ ਪੋਤਰੇ ਦਾ ਜਨਮ ਦਿਨ ਮਨਾਈਏ ਤੇ ਸਾਰੇ ਰਿਸ਼ਤੇਦਾਰ ਆਉਣਗੇ ਤੇ ਉਹ ਪੁੱਛਣਗੇ ਬਾਪੂ ਕਿੱਥੇ, ਤੇ ਆਪਾਂ ਕੀ ਦੱਸਾਂਗੇ। ਆਪਾਂ ਉਸ ਤੋਂ ਪਹਿਲਾਂ ਬਾਪੂ ਦੀ ਮਿੰਨਤ ਕਰਕੇ ਇੱਕ ਵਾਰੀ ਇੱਕ ਦਿਨ ਵਾਸਤੇ ਲੈ ਆਈਏ। ਉਹ ਦੋਨੇ ਜਣੇ ਜਾਂਦੇ ਆ ਜਾਂਦੇ ਆ ਤੇ ਉਹ ਕਹਿੰਦੇ, ਬਾਪੂ ਤੈਨੂੰ ਅਸੀਂ ਲੈਣ ਆਏ ਆ। ਉਹ ਕਹਿੰਦੇ, ਦੱਸੋ ਕਿਵੇਂ? ਕਹਿੰਦਾ, ਬੱਚੇ ਦਾ ਜਨਮ ਦਿਨ ਆ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਤੁਸੀਂ ਮਨਾਓ, ਮੈਨੂੰ ਤਾਂ ਵੀ ਮੈਂ ਤਾਂ ਘਰ ਜੋਗਾ ਛੱਡਿਆ ਹੀ ਨਹੀਂ, ਮੈਂ ਤਾਂ ਨਹੀਂ ਜਾਣਾ। ਉਹਨੇ ਬਹੁਤ ਉਹਨਾਂ ਨੇ ਆਖਿਆ, ਉਹ ਨਾ ਮੰਨਿਆ। ਫਿਰ ਉਹਦਾ ਪੋਤਰਾ ਕਹਿੰਦਾ, ਬਾਪੂ ਅਸੀਂ ਲੈ ਕੇ ਜਾਵਾਂਗੇ ਤੈਨੂੰ। ਆ ਕਹਿੰਦਾ, ਨਾ ਪੁੱਤ ਬੇਟਾ, ਮੇਰਾ ਘਰ ਬਾਰ ਤਾਂ ਇਹੀ ਆ, ਮੈਂ ਇੱਥੇ ਹੀ ਰਹੂੰ। ਅੱਖਾਂ 'ਚੋਂ ਪਾਣੀ ਵੀ ਆ ਜਾਂਦਾ ਵਿਚਾਰੇ ਦੇ, ਸੋਚਦਾ। ਤੇ ਫਿਰ ਭਈ ਉਹ ਜਦੋਂ ਬਾਹਲਾ ਕਰਨ ਲੱਗ ਜਾਂਦੇ ਆ, ਉਹ ਕਹਿੰਦਾ ਵੀ ਤੁਹਾਨੂੰ ਲੋਕਾਂ ਦੀ ਬੇਇੱਜ਼ਤੀ ਤੋਂ ਡਰ ਲੱਗਦਾ, ਕੋਈ ਗੱਲ ਨਹੀਂ, ਮੈਂ ਜਾ ਵੜੂੰਗਾ। ਚੱਲ ਬਾਪੂ ਤੂੰ ਇੱਕ ਦਿਨ ਹੀ ਜਾ ਵੜੀ ਤੇ ਫਿਰ ਤੈਨੂੰ ਅਸੀਂ ਉੱਦਾਂ ਹੀ ਛੱਡ ਜਾਂਗੇ, ਕਿਉਂਕਿ ਉਹਨਾਂ ਰੱਖਣਾ ਤਾਂ ਉਹਨੂੰ ਚਾਹੁੰਦਾ ਹੀ ਨਹੀਂ ਸੀ। ਉਹ ਬਾਬਾ ਸਾਰੀ ਗੱਲ ਸਮਝ ਲਈ ਸੀ ਬਾਪੂ ਨੇ। ਬਾਪੂ ਕਹਿੰਦਾ, ਕੋਈ ਗੱਲ ਨਹੀਂ, ਮੈਨੂੰ ਅਗਲੇ ਦਿਨ ਛੱਡ ਜਿਓ, ਮੈਂ ਆ ਜਾਊਗਾ, ਚੱਲ ਕੋਈ। ਉਹ ਆਉਣ ਤੋਂ ਪਹਿਲਾਂ ਚਲੋ ਵੀ ਜਦੋਂ ਉਹ ਜਨਮ ਦਿਨ ਹੁੰਦਾ, ਉਹਨੇ ਜਾਣਾ ਹੁੰਦਾ, ਉਦੋਂ ਪਹਿਲਾਂ ਉਹ ਕਹਿੰਦਾ ਮੈਂ ਚੱਲ ਉਹ ਨਸੀਬ ਕੌਰ ਨਾਲ ਗੱਲ ਤਾਂ ਕਰਾਂ ਵੀ ਕੀ ਗੱਲ। ਉਹਨੂੰ ਪੁੱਛਦਾ ਵੀ ਤੂੰ ਕਾਹਤੋਂ ਆ ਗਈ? ਉਹ ਕਹਿੰਦੀ, ਬਸ ਮੇਰੇ ਬੱਚਿਆਂ ਨੇ ਦੋਨਾਂ ਨੇ ਮੈਨੂੰ ਇੱਥੇ ਛੱਡ ਗਏ, ਨਹੀਂ ਬਣਦੀ, ਨਹੀਂ ਕੁਛ ਦੇਣਾ ਚਾਹੁੰਦੇ, ਨਹੀਂ ਚੰਗੇ ਲੱਗਦੇ ਆਪਾਂ। ਤੇ ਸੁਣ ਲਈਆਂ ਗੱਲਾਂ। ਤੇ ਜਦੋਂ ਜਨਮ ਦਿਨ 'ਤੇ ਗਿਆ ਤੇ ਅਗਲੇ ਦਿਨ ਆਦੀ ਨੂੰਹ ਕਹਿੰਦੀ, ਬਾਪੂ ਤੂੰ ਜਾਣਾ ਤਾਂ ਤਿਆਰ ਹੋ ਜਾ। ਉਹ ਜਦੋਂ ਤਿਆਰ ਹੋਣ ਲੱਗਾ, ਵਹੁਟੀ ਨੂੰ ਬੜੀ ਖੁਸ਼ੀ ਹੋਈ ਵੀ ਚੱਲ ਸ਼ੁਕਰ ਅੱਜ ਪਹਿਲੇ ਬੋਲ ਹੀ ਤੁਰ ਪਿਆ। ਉਹ ਤਾਂ ਇਹੋ ਜਿਹਾ ਕੰਮ ਚਾਹੁੰਦੀ ਸੀ, ਉਹ ਨਹੀਂ ਰੱਖਣਾ ਚਾਹੁੰਦੀ ਸੀ ਉਹਨੂੰ। ਪਤਾ ਨਹੀਂ ਇਹੋ ਜਿਹੀਆਂ ਕਿਉਂ ਇਹ ਪਾਲੀਆਂ ਪੁਲਸੀਆਂ ਕਿੱਥੋਂ ਆਉਂਦੀਆਂ ਇਹੋ ਜਿਹੀਆਂ ਔਰਤਾਂ, ਜਿਹੜੀਆਂ ਆਪਦੇ ਮਾਂ ਬਾਪ ਨੂੰ, ਸੱਸ ਸਹੁਰੇ ਨੂੰ ਕੁਛ ਵੀ ਨਹੀਂ ਸਮਝਦੀਆਂ। ਤੇ ਉਹਨਾਂ ਨੇ ਭਾਈ ਉਹ ਜਦੋਂ ਉਹਨਾਂ ਨੂੰ ਉਹਨੂੰ ਛੱਡਣ ਗਿਆ ਤੇ ਉਹ ਕਹਿੰਦੇ ਵੀ ਆ ਜਾਓ, ਮੈਂ ਤੁਹਾਨੂੰ ਨਾ ਇੱਕ ਸਰਪ੍ਰਾਈਜ਼ ਦੇਊਂਗਾ ਅੱਜ। ਉਹ ਕਹਿੰਦੇ, ਕੀ ਸਰਪ੍ਰਾਈਜ਼ ਦੇਊਗਾ ਬਾਪੂ ਆਪਾਂ ਨੂੰ? ਉਹ ਕਹਿੰਦੇ, ਨਹੀਂ ਕੋਈ ਨਹੀਂ, ਉਰੇ ਆ ਜਾਓ ਇਸ ਕਮਰੇ 'ਚ। ਜਦੋਂ ਉੱਥੇ ਜਾਂਦੇ ਆ ਤੇ ਉਹ ਨਸੀਬ ਕੌਰ ਬੈਠੀ ਦਿਖਾਉਂਦੇ ਆ ਤੇ ਧੀ ਦੇ ਨਾ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ। ਜਦੋਂ ਧੀ ਦੀ ਅੱਖਾਂ ਦੇ ਵਿੱਚੋਂ ਪਾਣੀ ਆਇਆ ਨਾ, ਉਹ ਬਾਪੂ ਸਾਰਾ ਕੁਝ ਵੇਖਦਾ ਵੀ ਮੈਂ ਵੀ ਤਾਂ ਕਿਸੇ ਦਾ ਧੀ ਪੁੱਤ ਸੀਗਾ ਹੀ, ਮੈਂ ਵੀ ਕਿਸੇ ਦਾ ਪਿਓ ਸੀ ਤੇ ਮੇਰੇ ਵੀ ਧੀਆਂ ਪੁੱਤ ਤੁਸੀਂ ਸੀਗੇ, ਮੈਨੂੰ ਕਿਵੇਂ ਤੁਸੀਂ ਛੱਡ ਗਏ? ਹੁਣ ਤੇਰੀ ਮਾਂ ਦਾ ਕਿੰਨਾ ਤਰਸ ਆ ਰਿਹਾ ਤੈਨੂੰ, ਮਾਂ ਤੂੰ ਇੱਥੇ ਕਿਵੇਂ ਆ ਗਈ? ਉਹਨਾਂ ਦੀ ਕੀ ਮਜਾਲ ਸੀ ਮਾਂ ਤੈਨੂੰ ਇੱਥੇ ਛੱਡ ਜਾਂਦੇ, ਉਹਨਾਂ ਨੇ ਐਂ ਕਿਉਂ ਕੀਤਾ ਤੇਰੇ ਨਾਲ? ਸੌ ਕੁਛ ਕਰਨਾ ਸ਼ੁਰੂ ਕਰ ਦਿੱਤਾ। ਤੇ ਗੱਲਾਂ ਗੱਲਾਂ ਦੇ ਵਿੱਚ ਹੀ ਤੇ ਮਾਂ ਕਹਿੰਦੀ, ਜਦੋਂ ਉਹਨੂੰ ਜੱਫੀ ਜਿਹੀ ਪਾ ਕੇ ਧੀ ਮਿਲਣ ਲੱਗੀ ਮਾਂ ਨੂੰ, ਤੇ ਮਾਂ ਨੇ ਉਹਦਾ ਹੱਥ ਪਰੇ ਕਰਤਾ। ਕਹਿੰਦੀ, ਪੁੱਤ, ਤੂੰ ਅੱਜ ਤੋਂ ਬਾਅਦ ਮੇਰੀ ਧੀ ਨਹੀਂ, ਕਿਉਂਕਿ ਜਿਵੇਂ ਤੇਰਾ ਪੁੱਤ, ਮੇਰੇ ਪੁੱਤ ਨੇ ਤੇ ਮੇਰੀ ਨੂੰਹ ਨੇ ਮੈਨੂੰ ਘਰੋਂ ਕੱਢਤਾ, ਉਵੇਂ ਤੂੰ ਆਪਦੇ ਇਹਨੂੰ ਕੱਢਤਾ, ਤੇ ਸਾਡੇ ਤੁਸੀਂ ਕੁਛ ਨਹੀਂ ਲੱਗਦੇ, ਅਸੀਂ ਤਾਂ ਇੱਥੇ ਹੀ ਰਵਾਂਗੇ, ਸਾਡਾ ਤਾਂ ਇਹੀ ਘਰ ਹੈ। ਸੋਚੀ ਗਈ ਮਨ ਦੇ ਵਿੱਚ ਵੀ ਬਹੁਤ ਮਾੜਾ ਹੋ ਗਿਆ, ਮੈਂ ਕੀ ਕਹਿ ਬੈਠੀ। ਤੇ ਫਿਰ ਉਹ ਪਤਾ ਕੀ ਕਹਿੰਦੀ, ਫਿਰ ਉਹ ਆਪਦੇ ਭਰਾ ਨੂੰ ਕਹਿੰਦੀ ਆ ਵੀ ਇਹ ਤੂੰ ਬਹੁਤ ਗਲਤ ਕੀਤਾ, ਮੈਂ ਵੀ ਆਪ ਗਲਤੀ ਕਰ ਲਈ ਸੀ, ਮੈਂ ਵੀ ਆਪਦੇ ਸੱਸ ਨੂੰ ਸਹੁਰੇ ਨੂੰ ਲੈ ਕੇ ਜਾਂਦੀ ਹਾਂ ਘਰੇ ਤੇ ਤੂੰ ਵੀ ਮੰਮੀ ਨੂੰ ਲੈ ਕੇ ਜਾ ਕਰ। ਤੇ ਚਲੋ ਜੀ, ਉਹ ਆਉਂਦਾ ਭਰਾ ਤੇ ਉਹ ਆਪਦੀ ਮਾਂ ਨੂੰ ਲੈ ਜਾਂਦਾ, ਇਹ ਇੱਧਰ ਇਹਨੂੰ ਲੈ ਜਾਂਦੇ ਆ ਘਰੇ, ਫਿਰ ਸੁਖੀ ਸੁਖੀ ਵਸਦੇ ਆ। ਪਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਬਈ ਕਿਉਂ ਆਪਦੇ ਮਾਂ ਬਾਪ ਨੂੰ ਦੁਖੀ ਕਰਦੇ ਆ, ਕਿਉਂ ਉਹਨਾਂ ਦੀਆਂ ਦਵਾਈਆਂ ਪਿੱਛੇ ਔਖੇ ਹੁੰਦੇ ਆ? ਜਦੋਂ ਤੁਹਾਡੇ 'ਤੇ ਇਹ ਟਾਈਮ ਆਇਆ, ਫਿਰ ਉਹ ਤਾਂ ਦੇਣ ਦਾ ਲੈਣ ਤਾਂ ਹੋ ਹੀ ਜਾਊਗਾ। ਇਸ ਲਈ ਮੁੱਢ ਤੋਂ ਹੀ ਇਹੋ ਜਿਹੇ ਸਿਆਣੇ ਬਣ ਜਾਓ ਵੀ ਆਪਦੇ ਮਾਤਾ ਪਿਤਾ ਦੇ ਮੰਜੇ 'ਤੇ ਬੈਠੋ, ਉਹਦਾ ਦੁੱਖ ਸੁੱਖ ਸੁਣੋ। ਤੁਹਾਡੇ ਲਈ ਤਾਂ ਲੋਕਾਂ ਦੇ ਜਾ ਕੇ ਤੁਸੀਂ ਉਹਨਾਂ ਦੇ ਮਾਂ ਬਾਪ ਦੀ ਤਾਂ ਸੇਵਾ ਕਰਦੇ ਆ ਤੇ ਆਪਦੇ ਮਾਂ ਬਾਪ ਨੂੰ ਤੁਸੀਂ ਧੱਕੇ ਦਿੰਦੇ ਆ, ਕਿੰਨਾ ਮਾੜਾ ਕੰਮ ਹੈ। ਉਸ ਲੜਕੀ ਨੂੰ ਉਦੋਂ ਸਮਝ ਆਈ ਜਦੋਂ ਉਹਦੀ ਮਾਂ ਉੱਥੇ ਬਿਰਧ ਆਸ਼ਰਮ 'ਚ ਉਹਦੇ ਪੁੱਤ ਧੀਆਂ ਛੱਡ ਗਏ ਸੀ। ਸਮਝ ਤਾਂ ਆਏਂ ਆਉਂਦੀ ਆ। ਸੋ ਜਿਹੜਾ ਜਿਹੜਾ ਖੂਨ ਸਫੈਦ ਹੋ ਗਿਆ ਨਾ, ਇਸ ਖੂਨ ਨੂੰ ਥੋੜ੍ਹਾ ਜਿਹਾ ਲਾਲ ਕਰੋ, ਲਾਲ, ਤੇ ਸਮਝ ਜੋ ਤੇ ਆਪਦੇ ਮਾਂ ਬਾਪ ਦੀ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।